ਇਸ ਵੇਲੇ ਦੀ ਤਸਵੀਰਾਂ ਜਲੰਧਰ ਸੂਚੀ ਪਿੰਡ ਦੀਆਂ ਨੇ, ਜਿੱਥੇ ਕਿ 8-8, 10-10 ਫੁੱਟ ਪਾਣੀ ਖੜ੍ਹ ਚੁੱਕਾ ਆ, ਲੋਕਾਂ ਦੇ ਘਰ ਡੁੱਬ ਚੁੱਕੇ ਨੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਜਲੰਧਰ ਸੂਚੀ ਪਿੰਡ ਦੀਆਂ, ਜਿੱਥੇ ਕਿ ਤੁਸੀਂ ਆਪਣੇ ਅੱਖੀਂ ਦੇਖ ਸਕਦੇ ਹੋ ਕਿ ਪਾਣੀ 8-8, 10-10 ਫੁੱਟ ਖੜ੍ਹਾ ਹੋ ਚੁੱਕਾ ਆ। ਲੋਕਾਂ ਦੇ ਦਰਾਂ ਦੇ ਵਿੱਚ ਪਾਣੀ ਵੜ ਚੁੱਕਾ ਆ। ਲੋਕਾਂ ਵਿੱਚ ਡਰ ਦਾ ਮਾਹੌਲ, ਲੋਕ ਇਹਨਾਂ ਚੀਜ਼ਾਂ ਤੋਂ ਡਰਦੇ ਹੋਏ ਘਰ ਛੱਡਦੇ ਹੋਏ ਵੀ ਦਿਖਾਈ ਦਿੱਤੇ ਨੇ। ਇਹਨਾਂ ਹਾਲਾਤਾਂ ਤੋਂ ਬਾਅਦ ਪੰਜਾਬ ਦੇ ਵਿੱਚ ਫਿਰ ਬਾਰਿਸ਼ ਦਾ ਅਲਰਟ ਆ ਚੁੱਕਾ ਆ, ਜਿੱਥੇ ਕਿ ਅਗਲੇ 5 ਦਿਨ ਤੱਕ ਫਿਰ ਬਾਰਿਸ਼ ਬਹੁਤ ਹੀ ਜ਼ੋਰ ਦੇ ਵਿੱਚ ਦਿਖਾਈ ਦਿੱਤੀ ਜਾਏਗੀ। ਆਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਲੰਧਰ ਦੇ ਸੂਚੀ ਪਿੰਡ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਮੰਜੇ, ਲੋਕਾਂ ਦੇ ਘਰਾਂ ਦੇ ਮੋਟਰਸਾਈਕਲ, ਹਰੇਕ ਚੀਜ਼ ਡੁੱਬੀ ਪਈ ਆ। ਲੋਕਾਂ ਨੇ ਆਪੋ ਆਪਣੇ ਘਰ ਛੱਡ ਦਿੱਤੇ ਨੇ। ਇਹ ਨੇ ਹਾਲਾਤ ਜਲੰਧਰ ਸੂਚੀ ਪਿੰਡ ਦੇ, ਜਿੱਥੇ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿੰਨਾ ਹੀ ਕਿੰਨਾ ਪਾਣੀ, ਗੋਡੇ ਗੋਡੇ ਪਾਣੀ, 5-5, 6-6 ਫੁੱਟ ਪਾਣੀ ਖੜਾ ਦਿਖਾਈ ਦੇ ਰਿਹਾ ਆ। ਇਹ ਨੇ ਹਾਲਾਤ ਜਲੰਧਰ ਸੂਚੀ ਪਿੰਡ ਦੇ।